ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Lawrence Bishnoi ਦਾ ਭਰਾ ਜਿਹੜਾ ਅਨਮੋਲ ਬਿਸ਼ਨੋਈ ਆ ਅਮਰੀਕਾ ਦੇ ਵਿੱਚ, ਤੇ ਜਿਹੜਾ ਉਹਦੇ ਨਾਲ ਇੱਕ ਗੋਲਡ ਬਰਾ ਗੋਲਡੀ ਬਰਾੜ, ਇਹ ਕੀ ਦੋਨੇ ਹੁਣ ਗੈਂਗਸਟਰ ਹੈਗੇ ਇਹ ਦੋਨੇ, ਜੋ Lawrence Bishnoi ਦਾ ਭਰਾ ਅਨਮੋਲ ਬਿਸ਼ਨੋਈ ਤੇ ਗੋਲਡੀ ਬਰਾੜ, ਜਿਨ੍ਹਾਂ ਨੇ ਕਿ ਸਿੱਧੂ ਮੂਸੇਵਾਲਾ ਜੋ ਸਿੰਗਰ ਸੀ ਉਹਦਾ ਆਪਾਂ ਕਹੀਏ ਉਹਦੀ ਹੱਤਿਆ ਦਾ ਕੇਸ ਵੀ ਇਹਨਾਂ ਨੇ ਇਹ ਆਪਣੇ ਮੰਨਿਆ ਵੀ ਵੀ ਅਸੀਂ ਉਹਦਾ ਕਤਲ ਕੀਤਾ, ਜਿਹਦੇ ਵਿੱਚ ਇਹ ਸਰਕਾਰਾਂ ਨੇ। ਹੁਣ ਗੱਲ ਕਰਦੇ ਆ ਅਮਰੀਕਾ ਦਾ ਜਿਹੜਾ ਟਰੰਪ ਆ, ਜਿਹਨੇ ਕਿ ਨਵਾਂ ਮੁੱਦਾ ਚੱਕਿਆ, ਸਾਡੇ ਪੰਜਾਬੀਆਂ ਨੂੰ ਡੀਪੋਰਟ ਕਰ ਰਿਹਾ, ਇੱਕ ਸੌ ਚਾਰ ਭਾਰਤੀਆਂ ਨੂੰ ਵਾਪਸ ਭੇਜਿਆ ਗਿਆ ਜਿਹੜੇ ਕਿ ਸਹੀ ਤਰੀਕਿਆਂ ਨਾਲ ਗਏ ਆ ਉਹਨਾਂ ਨੂੰ ਵੀ। ਤੇ ਜੇ ਹੁਣ ਗੱਲ ਕਰੀਏ ਜਿਹੜਾ Lawrence Bishnoi ਦਾ ਭਰਾ ਅਨਮੋਲ ਬਿਸ਼ਨੋਈ ਤੇ ਗੋਲਡੀ ਬਰਾੜ, ਇਹ ਡੌਂਕੀ ਲਾ ਕੇ ਗਏ ਆ, ਗੈਰ ਕਾਨੂੰਨੀ ਤਰੀਕੇ ਨਾਲ ਗਏ ਹੋਏ ਆ, ਤਾਂ ਅਮਰੀਕਾ ਦਾ ਟਰੰਪ ਇਹਨਾਂ ਉੱਤੇ ਐਕਸ਼ਨ ਕਿਉਂ ਨਹੀਂ ਲੈ ਰਿਹਾ? ਇਹ ਵੀ ਤਾਂ ਭਾਰਤ ਦੇ ਵਿੱਚ ਕ੍ਰਾਈਮ ਕਰਕੇ ਇੰਨੇ ਇੰਨੇ ਲੋਕਾਂ ਦੀ ਹੱਤਿਆ ਕਰਕੇ ਗਏ ਹੋਏ ਆ। ਪਹਿਲੀ ਗੱਲ ਕਰਾਂਗੇ ਸਿੱਧੂ ਮੂਸੇਵਾਲੇ ਦੀ, ਜੋ ਕਿ ਇੱਕ ਪੰਜਾਬੀ ਸਿੰਗਰ ਮਰਵਾਇਆ ਗਿਆ ਸੀ, ਇਸ ਗੈਂਗਸਟਰਾਂ ਨੇ ਮਾਰਿਆ ਗਿਆ ਸੀ, ਉਹ ਆਪ ਮੰਨੇ ਵੀ ਆ। ਪਹਿਲੀ ਗੱਲ ਆ ਪੰਜਾਬ ਦਾ ਜਿਹੜਾ ਸਿੱਧੂ ਮੂਸੇਵਾਲਾ, ਦੂਜੀ ਆ ਗਈ ਗੱਲ ਜਿਹੜਾ ਸਲਮਾਨ ਖਾਨ ਆ, ਸਟਾਰ, ਮੁੰਬਈ ਦਾ ਸਟਾਰ ਆ, ਜਿਹਨੂੰ ਆਪਾਂ ਕਹਿੰਦੇ ਆ ਫਿਲਮੀ ਸਟਾਰ, ਜਿਹਨੂੰ ਕਿ ਲੋਕ ਬਹੁਤ ਪਸੰਦ ਕਰਦੇ ਆ। ਤਾਂ ਜਿਹੜਾ ਇਹ ਆਪਣਾ ਸਲਮਾਨ ਖਾਨ ਆ, ਫਿਰ ਇਹਨਾਂ ਦੇ ਘਰ ਦੇ ਉੱਤੇ ਇਹਦੀ ਫਾਇਰਿੰਗ ਹੋਈ ਆ, ਜਿਹੜਾ Lawrence Bishnoi ਦਾ ਭਰਾ ਤੇ Lawrence Bishnoi ਦੇ ਜਿਹੜੇ ਗੈਂਗਸਟਰ ਆ, ਇਹ ਜਿਹੜੇ ਸਾਥੀ ਆ, ਤਿੰਨ ਸੌ ਗੈਂਗਸਟਰ ਦੱਸੇ ਗਏ ਆ ਭਾਰਤ ਦੇ ਵਿੱਚ। ਤਾਂ ਜਿਹੜਾ ਹੁਣ ਇਹ ਅਮਨੋਲ ਅਨਮੋਲ ਬਿਸ਼ਨੋਈ ਤੇ ਗੋਲਡੀ ਬਰਾੜ ਆ, ਇਹ ਅਮਰੀਕਾ ਦੇ ਵਿੱਚ ਉੱਥੇ ਰਹਿੰਦੇ ਆ। ਤਾਂ ਹੁਣ ਗੱਲ ਕੀ, ਗੱਲ ਸਾਰੀ ਅੱਜ ਦੀ ਇਹੀ ਆ ਵੀ ਇਹ ਪੰਜਾਬ ਦੇ ਜਿਹੜੇ ਸਹੀ ਤਰੀਕੇ ਨਾਲ ਵੀ ਗਏ ਉਹਨਾਂ ਨੂੰ ਡੀਪੋਰਟ ਕਰ ਰਹੇ ਆ, ਇੱਧਰ ਭੇਜ ਭੇਜ ਰਹੇ ਆ। ਤਾਂ ਹੁਣ ਜੇ ਗੱਲ ਕਰੀਏ ਇਹਨਾਂ ਦੀ ਗੈਂਗਸਟਰਾਂ ਦੀ, ਅਨਮੋਲ ਬਿਸ਼ਨੋਈ ਤੇ ਜਿਹੜਾ ਤੁਹਾਡਾ ਆਹ ਗੋਲਡੀ ਬਰਾੜ, ਇਹ ਵੀ ਇੱਕ ਗੈਰ ਕਾਨੂੰਨੀ ਤਰੀਕੇ ਨਾਲ ਗਏ ਹੋਏ, ਡੌਂਕੀ ਲਾ ਕੇ ਗਏ ਹੋਏ ਆ, ਤਾਂ ਇਹਨਾਂ ਦੇ ਉੱਪਰ ਐਕਸ਼ਨ ਕਿਉਂ ਨਹੀਂ ਲੈ ਰਹੀ ਸਰਕਾਰ, ਟਰੰਪ ਸਰਕਾਰ? ਕਿਉਂਕਿ ਇਹਨਾਂ ਨੇ ਇੰਨੀਆਂ ਹੱਤਿਆ ਕੀਤੀਆਂ, ਜਿਹਦੇ ਵਿੱਚ ਹੁਣ ਸਿੱਧੂ ਮੂਸੇਵਾਲਾ ਪਹਿਲੇ ਨੰਬਰ ਤੇ, ਦੂਜਾ ਨੰਬਰ ਜਿਹੜਾ ਸਲਮਾਨ ਖਾਨ ਆ ਉਹਦੇ ਘਰ ਦੇ ਉੱਤੇ ਫਾਇਰਿੰਗ ਹੋਈ, ਤਾਂ ਤੀਜੀ ਤੀਜਾ ਜਿਹੜਾ ਹੋਇਆ ਉਹ ਸਿੱਦਕੀ ਬਾਬਾ, ਜਿਹਦੀ ਕਿ ਇਹਨਾਂ ਨੇ ਹੱਤਿਆ ਕੀਤੀ ਆ। ਪਹਿਲਾਂ ਚੈਲੰਜ ਕੀਤਾ, ਬਾਅਦ 'ਚ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਉਤਾਰ ਦਿੱਤਾ ਜਾਂਦਾ, ਜਿਹਦੇ ਵਿੱਚ ਇਹ ਸਰਕਾਰ ਨੂੰ, ਜਿਹੜੀ ਪੰਜਾਬ ਸਰਕਾਰ ਆ, ਨਾ ਕੋਈ ਇਹ ਉਹਨਾਂ ਉੱਪਰ ਐਕਸ਼ਨ ਲੈ ਰਹੀ ਆ। ਤੇ ਜੇ ਗੱਲ ਕਰੀਏ ਹੁਣ ਟਰੰਪ ਸਰਕਾਰ ਦੀ, ਤਾਂ ਜਿਹੜੇ ਉੱਥੇ ਗੈਂਗਸਟਰ ਰਹਿ ਰਹੇ ਆ ਉਹਨਾਂ ਨੂੰ ਵਾਪਸ ਕਿਉਂ ਨਹੀਂ ਡੀਪੋਰਟ ਕਰ ਰਹੇ? ਜਿਹੜੇ ਪੰਜਾਬੀ ਸਹੀ ਤਰੀਕੇ ਨਾਲ ਗਏ ਆ ਉਹਨਾਂ ਨੂੰ ਤਾਂ ਵਾਪਸ ਭੇਜ ਰਹੇ ਆ, ਇੱਕ ਸੌ ਚਾਰ ਭਾਰਤੀਏ ਵਾਪਸ ਭੇਜੇ ਗਏ ਆ।
ਕਿਉਂਕਿ ਇਹਨਾਂ ਨਾਲ ਸਰਕਾਰਾਂ ਮਿਲੀਆਂ ਜੁਲੀਆਂ ਕਰੋੜਾਂ ਰੁਪਈਏ ਖਰਚ ਦੇ ਕੇ ਉਹਨਾਂ ਨੂੰ ਉਧਰ ਲੰਘਾਉਂਦੇ ਆ। ਨਾਲੇ ਇਹ ਗਲਤ ਤਰੀਕੇ ਨਾਲ ਇਧਰੋਂ ਘੱਟੋ ਘੱਟ ਐਨੇ ਅਪਰਾਧ, ਐਨੇ ਕ੍ਰਾਈਮ ਕਰਕੇ ਉਧਰਲੇ ਦੇਸ਼ ਦੇ ਵਿੱਚ ਰਹਿ ਰਹੇ ਆ। ਚਲੋ ਜੀ, ਖਾਸ ਕਰਕੇ ਜੋ ਇਹ ਗੈਂਗਸਟਰਾਂ ਵੱਲੋਂ ਜਿਵੇਂ Lawrence Bishnoi ਆ, ਇਹ ਪੰਜਾਬ ਦੀ ਆਪਣੀ ਤਿਹਾੜ ਜੇਲ੍ਹ ਦੇ ਵਿੱਚ ਆ, ਤੇ ਜਿਹੜਾ ਦੂਜਾ ਇਹ ਅਨਮੋਲ ਬਿਸ਼ਨੋਈ ਇਹ ਅਮਰੀਕਾ ਦੇ ਵਿੱਚ, ਜੋ ਕਿ ਇਹਨਾਂ ਨੂੰ ਸਰਕਾਰਾਂ ਦੇ ਨਾਲ ਇੱਕ ਹੱਥ ਮਿਲਿਆ ਹੋਇਆ ਇਹਨਾਂ ਦਾ, ਤੇ ਜਦੋਂ ਜੀ ਕਰਦਾ ਇਹ ਕਿਸੇ ਦਾ ਵੀ ਹੱਤਿਆ ਕਰ ਦਿੰਦੇ, ਕਿਸੇ ਨੂੰ ਵੀ ਧਮਕੀ ਜੋ ਚਾਹੇ ਉਹ ਕਰਦੇ ਆ। ਤਾਂ ਇਹਨਾਂ ਉੱਪਰ ਐਕਸ਼ਨ ਕਿਉਂ ਨਹੀਂ ਲਿੱਤਾ ਜਾਂਦਾ? ਗੱਲ ਇੰਨੀ ਕੁ। ਤੇ ਜੇ ਗੱਲ ਕਰੀਏ ਅੱਜ ਨਰਿੰਦਰ ਮੋਦੀ ਦੀ, ਜਿਹੜਾ ਸਾਡਾ ਪ੍ਰਧਾਨ ਪ੍ਰਧਾਨ ਮੰਤਰੀ ਆ ਭਾਰਤ ਦਾ, ਉਹ ਉਹਨਾਂ ਦਾ ਅੱਜ ਇੱਕ ਉੱਥੇ ਮੁਲਾਕਾਤ ਆ ਟਰੰਪ ਸਰਕਾਰ ਨਾਲ, ਜੋ ਕਿ ਅੱਜ ਉੱਥੇ ਉਹ ਪਹੁੰਚ ਚੁੱਕੇ। ਤੇ ਉੱਥੇ ਅਗਲੀ ਵਿਚਾਰ ਆਪਾਂ ਫੇਰ ਕਰਾਂਗੇ ਸਾਂਝੇ, ਦੇਖਦੇ ਹਾਂ ਉੱਥੋਂ ਦੀ ਖਬਰ ਕੀ ਕਹਿੰਦੇ ਆ। ਭਾਰਤੀਆਂ ਵਾਸਤੇ ਗੱਲਬਾਤ ਕਰਨ ਵਾਸਤੇ ਪਹੁੰਚੇ ਆ ਮੋਦੀ, ਦੇਸ਼ ਦੇ ਪ੍ਰਧਾਨ ਮੰਤਰੀ ਭਾਰਤ ਦੇ। ਚਲੋ ਜੀ, ਖਾਸ ਕਰਕੇ ਜਿਹੜਾ Lawrence Bishnoi ਆ, ਜਿਵੇਂ ਕਿ ਇੱਧਰ ਅਪਰਾਧ ਕਰਕੇ, ਕ੍ਰਾਈਮ ਕਰਕੇ ਉਧਰ ਰਹਿ ਰਹੇ ਆ, ਤਾਂ ਸਾਡੇ ਜਿਹੜੇ ਪੰਜਾਬੀਆਂ ਨੇ ਇੱਕ ਇੱਕ ਆਵਾਜ਼ ਉਠਾਈ ਆ ਕਿ ਵੀ ਸਾਨੂੰ ਵਾਪਸ ਭੇਜ ਰਹੇ ਆ ਜਿਹੜੇ, ਤਾਂ ਜਿਹੜੇ ਗੈਂਗਸਟਰ ਰਹਿ ਰਹੇ ਆ ਉਹਨਾਂ ਉੱਪਰ ਕਿਉਂ ਨਹੀਂ ਐਕਸ਼ਨ ਲੈ ਰਹੀ ਸਰਕਾਰ, ਟਰੰਪ ਸਰਕਾਰ, ਜਿਹੜੇ ਉੱਥੋਂ ਦੇ ਰਾਸ਼ਟਰਪਤੀ ਆ? ਇੰਨੇ ਕ੍ਰਾਈਮ ਕਰਕੇ ਮੰਨਦੇ ਵੀ ਆ ਖੁਦ ਵੀ ਅਸੀਂ ਇਹ ਕ੍ਰਾਈਮ ਕਰਿਆ, ਸਿੱਧੂ ਮੂਸੇਵਾਲੇ ਨੂੰ ਅਸੀਂ ਮਰਵਾਇਆ, ਸਿੱਦਕੀ ਬਾਬੇ ਨੂੰ ਅਸੀਂ ਮਰਵਾਇਆ। ਪਹਿਲਾਂ ਕੀ ਚੇਤਾਵਨੀ ਦਿੱਤੀ ਗਈ ਹੈ ਉਹਨਾਂ ਨੂੰ? ਚਲੋ ਜੀ, ਖਾਸ ਕਰਕੇ ਫਿਰ ਤੋਂ ਕਹਿਣੇ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ ਸ਼ੇਅਰ ਕਰ ਦਿਆ ਕਰੋ। ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ ਵਿੱਚ ਗੱਲਬਾਤ ਹੁੰਦੀ ਆ ਤੁਹਾਡੇ ਨਾਲ ਸਾਂਝੀ ਕਰਦੇ ਆ। ਫਿਰ ਤੋਂ ਕਹਿਣੇ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।